ਦੋਨੇ ਮਾਵਾਂ ਧੀਆਂ ਹੀ ਆ ਘਰ ਦੇ ਵਿੱਚ। ਭੈਣ ਦੇ ਪਿੱਛੇ ਜ਼ਖਮ ਹੋ ਗਏ, ਬੈੱਡ ਸੋਰ ਹੋ ਗਈ ਆ।
ਚੁੱਪ ਕਰ ਪੁੱਤ, ਚੁੱਪ ਕਰ, ਚੁੱਪ।
ਕੋਕਿਆ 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 ਦੀ ਮੋਚੇ ਵਾਲਾ ਨਵਾਲਾ ਸਦੀਆਂ ਦਾ ਸਦੀਆਂ ਦਾ।
ਹਾਂ ਕੁਲਦੀਪ, ਰੋਨੀ ਕਾਹਤੋਂ ਆ? ਕੀ ਹੋ ਗਿਆ? ਕੀ ਹੋ ਕੀ ਹੋ ਗਿਆ ਕੁੜੇ? ਕੁਲਦੀਪ ਕੁਰੇ, ਨਹੀਂ ਤਕੜੀਆਂ, ਕੀ ਹੋ ਗਿਆ? ਰੋਈ ਕਾਹਤੋਂ ਜਾਨੀ ਆ? ਮੈਂ ਹੋਰ ਕੌਣ ਆ ਘਰੇ ਪਰਿਵਾਰ 'ਚ?
ਕੋਈ ਨਹੀਂ।
ਤੁਸੀਂ ਦੋਨੇ ਜਾਣ ਗਈਆਂ?
ਦੋਨੇ ਜਣੇ ਹੈ ਨਹੀਂ।
ਇਹਦਾ ਡੈਡੀ ਕਰਿਓ ਜੀ ਅਰਦਾਸ ਬੇਨਤੀ ਇਹਨਾਂ ਮਾਵਾਂ ਧੀਆਂ ਵਾਸਤੇ।
ਇਹਨਾਂ ਦਾ ਮਤਲਬ ਕੋਈ ਵੀ ਨਹੀਂ ਹੈਗਾ। ਮੈਂ ਇਹਨਾਂ ਦਾ ਗੁਆਂਢੀ ਹਾਂ। ਹਾਂਜੀ, ਬੈੱਡ ਸੋਲ ਹੋ ਗਏ, ਬਟ ਇਹ ਮੱਧ ਬੁੱਧੀ ਆ ਬਚਪਨ ਤੋਂ। ਇਹਦਾ ਨੀਚਲਾ ਹਿੱਸਾ ਨਾ ਪੈਰਾਲਾਈਜ਼ ਆ, ਕੰਮ ਨਹੀਂ ਕਰਦਾ ਤੇ ਮਾਤਾ ਦੇ ਹੁਣ ਬਹੁਤ ਬਿਰਧ ਹੋ ਗਏ। ਇਹਨਾਂ ਕੋਲ ਨਾ ਹੀ ਚੱਕ ਹੁੰਦੀ ਆ ਨਾ ਵਾਸਤਾ।
ਕਿੱਥੋਂ ਆਏ ਹੋ?
ਅਸੀਂ ਗੜ੍ਹਸ਼ੰਕਰ ਤੋਂ, ਗੋਗੋ ਮਤਾਪੁਰ ਤੋਂ, ਪਿੰਡ ਤੋਂ ਜੀ।
ਕੁੜੇ ਕੁਲਦੀਪ ਕੁਰੇ, ਨਹੀਂ ਤਕੜੀਆਂ, ਕੀ ਹੋ ਗਿਆ? ਰੋਈ ਕਾਹਤੋਂ ਜਾਨੀ ਆ? ਹੈਂ?
ਰਾਤ ਨੂੰ ਸੌਂਦੀ ਨਹੀਂ, ਸਾਰੀ ਸਾਰੀ ਰਾਤ ਚੀਕਾਂ ਮਾਰਦੀ ਰਹਿੰਦੀ ਆ ਜੀ।
ਪਿੱਛੇ ਜ਼ਖਮ ਹੋ ਗਏ ਹੈ?
ਪਿੱਛੇ ਸਾਰੇ ਜ਼ਖਮ ਹੋਏ ਹੁਣ ਵੀ, ਮਤਲਬ ਜਿੱਦਾਂ ਪਹਿਲਾਂ ਕਾਫੀ ਚਿਰ ਤੋਂ ਪਹਿਲਾਂ ਜ਼ਖਮ ਸੀ, ਦਵਾਈਆਂ ਦਵਾਈਆਂ ਲੈਂਦੇ ਸੀਗੇ, ਡਾਕਟਰਾਂ ਨੂੰ ਦਿਖਾਉਂਦੇ ਸੀਗੇ। ਤਾਂ ਹੁਣ ਇਹਨੂੰ ਕੁਛ ਠੀਕ ਕਰਕੇ ਫਿਰ ਦੁਬਾਰਾ ਹੁਣ ਇਹਦੇ ਡਾਇਪਰ ਵਗੈਰਾ ਲਗਾ ਕੇ ਮੈਂ ਸਵੇਰੇ ਦਾ ਇਹਨੂੰ ਲੈ ਕੇ ਆਇਆ ਇੱਥੇ ਤੁਹਾਡੇ ਕੋਲ।
ਥੱਲੇ ਵਾਲਾ ਹਿੱਸਾ ਕੰਮ ਨਹੀਂ ਕਰਦਾ?
ਨਹੀਂ, ਬਿਲਕੁਲ ਹੀ ਨਹੀਂ ਕੰਮ ਕਰਦਾ, ਇਹਦੇ 'ਚ ਤੁਰਦੀ ਨਹੀਂ ਬਿਲਕੁਲ ਵੀ।
ਹੋਰ ਮਾਂ, ਸਤਿ ਸ੍ਰੀ ਅਕਾਲ। ਹੋਰ ਕੀ ਨਾਮ ਆ ਤੇਰਾ?
ਕਰਮ ਕੌਰ।
ਹੈ?
ਕਰਮ ਕੌਰ।
ਕਰਮ ਕੌਰ। ਮੈਂ ਹੋਰ ਕੌਣ ਆ ਘਰੇ ਪਰਿਵਾਰ 'ਚ?
ਕੋਈ ਨਹੀਂ।
ਤੁਸੀਂ ਦੋਨੇ ਜਾਣ ਗਈਆਂ?
ਦੋਨੇ ਜਣੇ ਹੈ ਨਹੀਂ।
ਇਹਦਾ ਡੈਡੀ?
ਵੀਹ ਵੀਹ ਪੱਚੀ ਸਾਲ ਹੋ ਗਏ।
ਤੇ ਅੱਛਾ, ਤੇ ਭਰਾ ਇਹਦਾ ਕਿੱਥੇ ਗਿਆ?
ਨਹੀਂ ਕੋਈ। ਦੋ ਗੁੱਡੀਆਂ ਦਿੱਤਾ ਹੀ ਨਹੀਂ ਮਹਾਰਾਜ ਨੇ, ਦੋ ਗੁੱਡੀਆਂ।
ਮਹਾਰਾਜ ਨੇ ਦਿੱਤਾ। ਤੇ ਗੁੱਡੀ ਕਿੱਥੇ ਆ ਦੂਜੀ?
ਦੂਜੀ ਹੈਗੀ ਮਾਧਪੁਰ ਦੇ ਕੋਲ ਵਿਆਹੀ ਹੋਈ।
ਵਿਆਹੀ ਹੋਈ ਆ, ਉਹ ਨਹੀਂ ਆਉਂਦੀ?
ਹਾਂਜੀ ਹਾਂਜੀ, ਆ ਜਾਂਦੀ, ਹੁਣ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਹੁਣ ਆਪਣੇ ਟੱਬਰਾਂ 'ਚ।
ਉਹਦੇ ਗਾਂਹ ਬੱਚੇ ਆ?
ਹਾਂਜੀ, ਇੱਕ ਕਾਕਾ, ਦੋ।
ਠੀਕ ਆ ਮਾਂ। ਤੇ ਮਾਂ ਫਿਰ ਘਰੇ ਕਮਾਈ ਦਾ ਕੀ ਸਾਧਨ ਆ?
ਬਸ ਪੈਨਸ਼ਨ ਹੀ ਆਉਂਦੀ ਹੈ।
ਜਿਹੜੀ ਤੁਹਾਨੂੰ ਬੁਢਾਪਾ ਪੈਨਸ਼ਨ ਆਉਂਦੀ ਹੈ?
ਹਾਂਜੀ, ਇਹਨੂੰ ਵੀ ਆਉਂਦੀ।
ਇਹਨੂੰ ਵੀ ਆਉਂਦੀ ਆ।
ਹਾਂਜੀ।
ਇਹ ਕਿੰਨੇ ਸਾਲਾਂ ਦੀ ਹੋ ਗਈ?
ਇਹ ਤਿੰਨ ਤਰਤਾਲੀ ਸਾਲ।
ਤਰਤਾਲੀ ਸਾਲਾਂ ਦੀ ਹੋ ਗਈ।
ਹਾਂਜੀ।
ਠੀਕ ਆ ਮਾਂ। ਤੇ ਹਮ, ਇਹਦਾ ਡੈਡੀ ਕੀ ਕੰਮ ਕਰਦਾ ਸੀ ਜਦੋਂ ਹੁੰਦਾ ਸੀ?
ਹੁਣ ਮੈਂ ਮੇਰੇ ਤੋਂ ਸਾਂਭ ਨਹੀਂ ਹੁੰਦੀ। ਉਹ ਬਸ ਦਿਹਾੜੀ ਕਰਦਾ ਸੀ।
ਦਿਹਾੜੀ ਕਰਦਾ ਸੀ।
ਹਾਂ।
ਇਹ ਵੋਟ ਪਾ ਕੇ ਆਈ ਸੀਗੀ ਜਾਂ ਨਿਸ਼ਾਨ ਲੱਗਿਆ ਹੋਇਆ?
ਹਾਂਜੀ।
ਅੱਛਾ।
ਹਾਂਜੀ, ਇਹ ਲੈ ਗਿਆ ਗੁਆਂਢੀ ਮੇਰਾ ਮੁੰਡਾ, ਇਹੀ ਵਿਚਾਰਾ ਲੈ ਕੇ ਆਇਆ।
ਇਹ ਲੈ ਗਏ। ਠੀਕ ਹੈ। ਠੀਕ ਹੈ ਮਾਂ। ਮਾਂ, ਕੋਈ ਹੋਰ ਪਿੰਡ ਦੀ ਪੰਚਾਇਤ ਜਾਂ ਕੋਈ ਹੋਰ ਮਦਦ ਕਰਦੇ ਲੋਕ?
ਹਾਂ, ਮੈਂ ਦੇਖੋ ਬਾਹਰੋਂ ਆ ਜਾਂਦਾ ਥੋੜ੍ਹਾ ਬਹੁਤ ਜੋ ਸਾਨੂੰ ਦੇ ਦਿੰਦੇ।
ਓਕੇ, ਉਹ ਪੰਚਾਇਤੀ ਤੌਰ ਤੇ ਕੋਈ ਮਦਦ ਨਹੀਂ। ਤੇ ਮਾਂ, ਕੋਈ ਰਿਸ਼ਤੇਦਾਰ ਮਦਦ ਕਰਦੇ ਆ?
ਰਿਸ਼ਤੇਦਾਰ ਹੁਣ ਆਪਣਾ ਆਪਣਾ ਜੀ।
ਹੂੰ।
ਬੇਟਾ, ਆਪਣਾ ਆਪਣਾ ਹੀ ਮਸੀ ਸਾਰੇ।
ਆਉਂਦੇ ਆ ਰਿਸ਼ਤੇਦਾਰ ਸਾਰੇ?
ਹਾਂ, ਆ ਜਾਂਦੇ ਆ ਕਿਤੇ, ਤੁਹਾਨੂੰ ਪਤਾ ਹੀ ਹੈ, ਖਬਰ ਲਈ ਲੈ ਕੇ ਆਪਣੇ ਆਪਣੇ ਤੋਂ।
ਇਹਦੇ ਨਾਨਕੇ?
ਨਾਨਕਿਆਂ 'ਚ ਕੋਈ ਨਹੀਂ, ਮਾਮਾ ਨਾ ਨਾਨਾ ਨਾ ਨਾਨੀ।
ਕੋਈ ਨਹੀਂ।
ਦਾਦਕਿਆਂ 'ਚ ਭੂਆ ਇਹਦੀ?
ਦਾਦਕਿਆਂ 'ਚ ਇੱਕ ਇੱਕ ਭੂਆ ਬਸ, ਉਹ ਵੀ ਮੰਜੀ ਤੇ ਬੈਠੀ ਤੇ ਬੈਠੀ ਹੈ।
ਹੂੰ ਤੇ ਮਾਸੀ ਕੋਈ?
ਕੋਈ ਨਹੀਂ ਆਉਂਦਾ। ਮਾਸੀ ਮਾਸੀਆਂ ਹੈ ਨਹੀਂ, ਗਾਹਾਂ ਮੁੰਡੇ ਆ ਨਾ।
ਮਾਸੀ ਹੂੰ ਚਾਚੇ ਤਾਏ?
ਹਾਂ, ਹੈ ਨਹੀਂ, ਕੋਈ ਨਹੀਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਸਾਡੀ ਕੁਲਦੀਪ ਕੌਰ, ਚਾਲੀ ਪੰਤਾਲੀ ਸਾਲਾਂ ਦੀ ਉਮਰ ਆ, ਥੱਲੇ ਵਾਲਾ ਹਿੱਸਾ ਡੈਡ ਆ, ਪਿੱਛੇ ਜ਼ਖਮ ਹੋਏ ਹੋਏ ਆ, ਲੈਟਰਿਨ ਬਾਥਰੂਮ ਵੀ ਵਿੱਚੇ ਹੀ ਹੁੰਦਾ, ਪਤਾ ਨਹੀਂ ਲੱਗਦਾ। ਤੇ ਮਾਂ ਕਰਮ ਕੌਰ, ਪਤਾ ਨਹੀਂ ਕਰਮਾਂ ਦਾ ਕੋਈ ਜਿਹੜਾ ਦੁੱਖ ਸੁੱਖ ਕੱਟ ਰਹੀ ਹੈ ਮਾਂ, ਹੋਰ ਕੋਈ ਨਹੀਂ, ਨਾ ਭੈਣ, ਨਾ ਭਰਾ, ਨਾ ਮਾਮਾ, ਨਾ ਚਾਚਾ, ਨਾ ਤਾਇਆ, ਨਾ ਭੂਆ, ਨਾ ਫੁੱਫੜ, ਹੋਰ ਕੋਈ ਨਹੀਂ ਜਿਹੜਾ ਆ ਕੇ ਬਰਾਬਰ ਖੜੇ।
ਕੋਈ ਤਰਸ ਕਰਦਾ ਤੁਹਾਡੇ ਵਰਗਾ, ਤੁਹਾਡੇ ਵਰਗਾ।
ਕੋਈ ਮਾਂ ਕਹਿੰਦੀ ਕੋਈ ਤਰਸ ਕਰ ਲੈਂਦਾ ਜਿਹਦੇ ਨਾਲ ਮਾੜਾ ਮੋਟਾ ਖਰਚਾ ਚੱਲੀ ਜਾਂਦਾ, ਬਾਕੀ ਪੈਨਸ਼ਨ ਲੱਗੀ ਹੈ ਦੋਨਾਂ ਦੀ,
ਹਾਂ, ਹਾਂਜੀ,
ਉਹਦੇ ਨਾਲ ਘਰ ਚੱਲੀ ਜਾਂਦਾ। ਪੱਚੀ ਤੀਹ ਸਾਲ ਪਹਿਲਾਂ ਕੁਲਦੀਪ ਭੈਣ ਦਾ ਬਾਪ ਵੀ ਤੁਰ ਗਿਆ ਸੀ ਇਸ ਦੁਨੀਆ ਤੋਂ, ਪੁੱਤ ਦਿੱਤਾ ਹੀ ਨਹੀਂ। ਇੱਕ ਧੀ ਆ, ਉਹ ਵਿਆਹੀ ਹੋਈ ਆ, ਉਹ ਆਪਦੇ ਘਰੇ ਆ, ਉਹ ਵੀ ਪੂਰੀ ਸੂਰੀ ਆ। ਤੇ ਆ ਪੁੱਤ ਇੱਕ ਰੱਬ ਨੇ ਦਿੱਤਾ, ਗਵਾਂਢੀਆਂ ਦਾ ਵੀਰ ਆ, ਗਵਾਂਢੀ ਆ, ਰਿਸ਼ਤੇਦਾਰੀ 'ਚ ਨਹੀਂ, ਪਰ ਪਰ ਪੁੱਤ ਗੁਰਮੁਖ ਸਿੰਘ।
ਇਹੀ ਮੇਰਾ ਸੂਰਮਾ, ਇਹੀ ਸੂਰਮਾ ਹੈ।
ਮਾਂ ਕਹਿੰਦੀ ਮੇਰਾ ਪੁੱਤ ਹੀ ਆ ਇਹ, ਇਹੀ ਸੂਰਮਾ ਕਹਿੰਦੀ ਇਹੀ ਪੁੱਤ ਆ ਮੇਰਾ, ਇਹੀ ਸਾਂਭਦਾ, ਇਹੀ ਲੈ ਕੇ ਆਇਆ ਇੱਥੇ ਤੱਕ। ਇੱਥੋਂ ਸਾਨੂੰ ਇੱਕ ਸੇਧ ਲੈਣੀ ਵੀ ਬਣਦੀ ਹੈ ਭਾਈ, ਤੁਹਾਡੇ ਆਂਢ ਗੁਆਂਢ 'ਚ ਵੀ ਕੋਈ ਕੁਲਦੀਪ ਵਰਗੀ ਜਾਂ ਕੋਈ ਵੀਰ ਹੋਊ ਜਾਂ ਕੋਈ ਭੈਣ ਹੋਊ ਜਾਂ ਕੋਈ ਬੇਬੇ ਵਰਗੀ ਕੋਈ ਇਕੱਲੀ ਵਿਚਾਰੀ ਟੱਕਰਾਂ ਮਾਰਦੀ ਹੋਊ, ਤੇ ਤੁਸੀਂ ਉਹਦੇ ਪੁੱਤ ਕਿਉਂ ਨਹੀਂ ਬਣ ਸਕਦੇ?
ਵਾਹਿਗੁਰੂ।
ਜੇ ਉਹਨਾਂ ਦੇ ਆਪਣੇ ਸਾਥ ਨਹੀਂ ਦੇ ਰਹੇ, ਖੂਨ ਦੇ ਵਿੱਚੋਂ ਕੋਈ ਅੱਗੇ ਆਉਣ ਵਾਲਾ ਰਿਹਾ ਹੀ ਨਹੀਂ ਜਾਂ ਹੈ ਨਹੀਂ ਕੋਈ ਜਾਂ ਆ ਨਹੀਂ ਰਿਹਾ, ਤਾਂ ਫਿਰ ਤੁਸੀਂ ਕਿਉਂ ਨਹੀਂ ਬਣ ਸਕਦੇ ਉਹਨਾਂ ਮਾਵਾਂ ਦੇ ਪੁੱਤ, ਉਹਨਾਂ ਭੈਣਾਂ ਦੇ ਭਰਾ, ਜਿੱਦਾਂ ਗੁਰਮੁਖ ਸਿੰਘ ਬਣ ਗਿਆ। ਗੋਗੋ ਪਿੰਡ ਆ, ਜ਼ਿਲ੍ਹਾ ਹੁਸ਼ਿਆਰਪੁਰ ਆ, ਉੱਥੋਂ ਲੈ ਕੇ ਆਏ ਨੇ ਵੀਰ ਹੁਣੀ ਇਸ ਭੈਣ ਨੂੰ। ਵੀਡੀਓ ਦੇਖੋ ਕੀ ਹਾਲਾਤ ਸੀ ਘਰ ਦੇ ਵਿੱਚ ਦੋਨੇ ਮਾਵਾਂ ਧੀਆਂ ਦੇ, ਕਿੱਦਾਂ ਰਹਿ ਰਹੀਆਂ ਸੀ ਇਹ ਦੋਨੋਂ ਮਾਵਾਂ ਧੀਆਂ ਉਸ ਘਰ ਦੇ ਵਿੱਚ, ਜਿੱਥੇ ਕਹਿਣ ਨੂੰ ਤਾਂ ਉਹ ਘਰ ਸੀ, ਪਰ ਇਹਨਾਂ ਵਾਸਤੇ ਘਰ ਦੇ ਮਾਇਨੇ ਖਤਮ ਹੋਏ ਪਏ ਸੀ, ਕਿਉਂਕਿ ਮਾਂ ਦੇ ਵਿੱਚ ਹੁਣ ਕਰਮ ਕੌਰ ਚ ਇੰਨੀ ਤਾਕਤ ਨਹੀਂ ਬਚੀ ਵੀ ਉਹ ਆਪਣੀ ਧੀ ਨੂੰ ਚੱਕ ਥੱਲ ਸਕੇ, ਨਵ੍ਹਾ ਸਕੇ, ਉਹਦੇ ਡਾਈਪਰ ਚੇਂਜ ਕਰ ਸਕੇ। ਉਹਦੇ ਪਿੱਛੇ ਜ਼ਖਮ ਹੋ ਗਿਆ ਵਿਚਾਰੀ ਦੇ, ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ, ਇਕੱਲੀ ਮਾਂ ਵਿਚਾਰੀ ਟੱਕਰਾਂ ਮਾਰੀ ਜਾਂਦੀ ਆ, ਕੋਈ ਸਾਥ ਦੇਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਕਹਿਣ ਵਾਲਾ ਨਹੀਂ। ਧੰਨਵਾਦ ਆ ਬਾਈ ਗੁਰਮੁਖ ਦਾ, ਜਿਹਨੇ ਉਪਰਾਲਾ ਕੀਤਾ, ਇਹਨਾਂ ਮਾਵਾਂ ਧੀਆਂ ਨੂੰ ਇੱਥੇ supneya da ghar ਲੈ ਕੇ ਆਏ ਨੇ। ਅੱਜ ਦਵਾਈਆਂ ਦਾ ਲੰਗਰ ਲੱਗਿਆ ਹੋਇਆ, ਹਜ਼ਾਰਾਂ ਹੀ ਸੰਗਤਾਂ ਆਈਆਂ ਹੋਈਆਂ।
ਹਾਂਜੀ।
ਤੇ ਇਹ ਇੱਕ ਆਸ ਲੈ ਕੇ, ਇੱਕ ਉਮੀਦ ਲੈ ਕੇ ਦੋਨੋਂ ਮਾਵਾਂ ਧੀਆਂ ਇੱਥੇ ਪਹੁੰਚੀਆਂ ਸਾਡੇ ਕੋਲ। ਸੱਚੇ ਪਾਤਸ਼ਾਹ ਕਿਰਪਾ ਕਰਨ, ਭੈਣ ਕੁਲਦੀਪ ਕੌਰ ਇੰਨੀ ਕੁ ਜੋਗੀ ਹੋ ਜਾਵੇ ਵੀ ਉਹ ਆਪਣੇ ਆਪ ਨੂੰ ਸੰਭਾਲ ਸਕੇ। ਉਹਦੇ ਜ਼ਖਮ ਆ ਜਿਹੜੇ ਪਿੱਛੇ, ਉਹ ਤੁਹਾਨੂੰ ਦਿਖਾ ਤਾਂ ਨਹੀਂ ਸਕਦੇ, ਪਰ ਮਹਿਸੂਸ ਜ਼ਰੂਰ ਕਰਿਓ ਇਸ ਭੈਣ ਦੀ ਤਕਲੀਫ ਨੂੰ, ਇਸ ਮਾਂ ਦੇ ਦਰਦ ਨੂੰ ਜ਼ਰੂਰ ਮਹਿਸੂਸ ਕਰਿਓ, ਤਾਂ ਜੋ ਤੁਹਾਡੇ ਆਂਢ ਗੁਆਂਢ ਵਿੱਚ ਕੋਈ ਐਸਾ ਬੰਦਾ ਨਾ ਹੋਵੇ ਜਿਹਦੀ ਮਦਦ ਦੀ ਤੁਹਾਨੂੰ ਜ਼ਰੂਰਤ ਆ, ਪਰ ਤੁਸੀਂ ਉਹਨਾਂ ਦੀ ਜ਼ਰੂਰਤ ਨੂੰ ਨਾ ਸਮਝਦਿਆਂ ਹੋਇਆਂ ਬਹਾਨਾ ਮਾਰ ਲੈਂਦੇ ਹੋ ਵੀ ਮੁਸ਼ਕ ਆਉਂਦਾ ਜੀ, ਇਹ ਤਾਂ ਬਹੁਤ ਮਾੜੇ ਹਾਲਾਤ ਆ, ਮੈਨੂੰ ਨਾ ਪ੍ਰੋਬਲਮ ਹੋ ਜੇ। ਜਿਵੇਂ ਕਿ ਹੁਣ ਵੀ ਭੈਣ ਦੇ ਵਿੱਚੋਂ ਮੁਸ਼ਕ ਆਉਂਦਾ ਸੀ ਪਰਿਵਾਰਕ ਮੈਂਬਰਾਂ ਨੂੰ ਜਿੱਥੋਂ ਲੈ ਕੇ ਆਏ ਨੇ ਜਿਹੜੇ ਹਾਲਾਤਾਂ 'ਚ। ਹਾਂ ਕੁਲਦੀਪ, ਰੋਨੀ ਕਾਹਤੋਂ ਆ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਹੈਂ? ਕੀ
ਰੋਟੀ ਖਾਣੀ ਹੈ ਕਹਿੰਦੀ, ਭੁੱਖ ਲੱਗੀ ਆ, ਭੁੱਖ ਲੱਗੀ ਆ।
ਰੋਟੀ ਖਾਣੀ ਆ? ਭੁੱਖ ਲੱਗੀ ਆ? ਚੱਲ ਆਪਾਂ ਰੋਟੀ ਖਾਂਦੇ ਆ ਪਹਿਲਾਂ।
ਦਿੰਨੇ ਆ ਦਿੰਨੇ।
ਪੱਕਾ ਪ੍ਰਸ਼ਾਦਾ ਮੰਗਾ ਕੇ ਛਕਾਓ ਇਹਨਾਂ ਨੂੰ, ਪਹਿਲਾਂ ਪ੍ਰਸ਼ਾਦਾ ਮੰਗਾ ਕੇ ਦਿਓ। ਇੱਥੇ ਮੰਗਾ ਦਿਓ, ਚਾਹੇ ਹੁਣੇ ਮੰਗਾ ਦਿੰਦੇ ਮੈਂ ਪ੍ਰਸ਼ਾਦਾ।
ਕੋਈ ਨੀ।
ਕਰਿਓ ਜੀ ਅਰਦਾਸ ਬੇਨਤੀ ਇਹਨਾਂ ਮਾਵਾਂ ਧੀਆਂ ਵਾਸਤੇ।
ਵਾਹਿਗੁਰੂ।
ਕਹਿੰਦੇ ਇੱਥੇ ਖੜੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇਰਾ
ਲੈ ਕੁਲਦੀਪ, ਵਧਾਈ ਖਾ ਲਾ।
ਮੈਂ ਖਾਣੀ ਨਹੀਂ।
ਚੱਲ ਦੇ ਦੇ ਗੁਰਮੁਖ ਪਾਣੀ। ਇੱਦਾਂ ਕਰੀ।
ਕਿਤੇ ਨਹੀਂ ਜਾਣਾ ਇਹਨੇ। ਅ, ਖਾਣੀ ਨਹੀਂ ਆ, ਖਾਣੀ ਕੱਢਣੀ ਨਹੀਂ ਬਾਹਰ। ਥੋੜੇ ਕੁਲਦੀਪ,
ਸੱਚੀ ਗੱਲ ਹੈ।
ਥੋੜੇ ਕੁਲਦੀਪ ਕੁਰੇ ਤਕੜੀ ਆ ਭਾਈ ਤੂੰ। ਸਤਿ ਸ੍ਰੀ ਅਕਾਲ। ਕੀ ਹੋ ਗਿਆ?
ਮੇਰੇ ਚੱਕਰ ਨਹੀਂ ਹਟਦੇ।
ਚੱਕਰ ਨਹੀਂ ਹਟਦੇ? ਹੋ ਜਾਣੇ, ਠੀਕ ਹੋ ਜਾਣੇ। ਦੇਖੋ ਜੀ, ਭੈਣ ਦੇ ਹੱਥਾਂ ਦੇ ਨਹੁੰ ਕਿੱਡੇ ਕਿੱਡੇ ਕਿਵੇਂ ਗੰਦ ਨਾਲ ਭਰੇ ਪਏ ਆ ਹਨਾ।
ਟਾਈਮ ਨਹੀਂ ਲੱਗਦਾ, ਨਹੀਂ ਤਾਂ ਮੈਂ ਹੀ ਕਰਦਾ ਹੁੰਦਾ,
ਤੇ ਮਾਤਾ
ਇਹੀ
ਉਹ ਕਿਸੇ ਤੋਂ ਕਟਵਾਉਂਦੀ ਵੀ
ਵਿਚਾਰੀ
ਵਿਚਾਰਾ ਕਰਦਾ।
ਨਹੀਂ ਹੈਗੀ।
ਬਜ਼ੁਰਗ ਹੋ ਚੁੱਕੀ ਹੈ ਇਕੱਲੀ ਹਨਾ, ਕੀ ਕਰੇ ਮਾਤਾ। ਤੇ ਇਸੇ ਤਰ੍ਹਾਂ ਕਈ ਵਾਰੀ ਹਾਲਾਤ ਬਣ ਜਾਂਦੇ ਆ। ਰੱਬ ਰੂਪੀ ਭੈਣ ਕੁਲਦੀਪ ਕੌਰ ਵੀ ਸਾਡੇ ਸੁਪਨਿਆਂ ਦੇ ਘਰ ਦੀ ਮੈਂਬਰ ਬਣੀ ਹੈ। ਕਰਿਓ ਅਰਦਾਸ। ਮਾਤਾ ਕਰਮ ਕੌਰ ਆਪਣੀ ਧੀ ਨੂੰ ਲੈ ਕੇ ਆਈ ਆ। ਪਤਾ ਨਹੀਂ ਦੋਨੇ ਮਾਵਾਂ ਧੀਆਂ ਆਈਆਂ ਘਰ ਦੇ ਵਿੱਚ, ਭੈਣ ਦੇ ਪਿੱਛੇ ਜ਼ਖਮ ਹੋ ਗਏ, ਬੈੱਡ ਸੋਰ ਹੋ ਗਈ ਆ।
ਹੱਥਾਂ ਜਾਣ ਹੁੰਦਾ ਕਹਿੰਦੀ, ਹੱਥਾਂ ਜਾਣ ਹੁੰਦਾ ਹੱਥਾਂ ਜਾਣ
ਕੋਈ ਪਾਸਾ ਦਵਾਉਣ ਵਾਲਾ, ਕੋਈ ਸੰਭਾਲਣ ਵਾਲਾ, ਕੋਈ ਨਾਲ ਮਦਦ ਕਰਾਉਣ ਵਾਲਾ ਵੀ ਨਹੀਂ। ਵੀਰੇ ਦਾ ਗੁਰਮੁਖ ਦਾ ਧੰਨਵਾਦ ਆ, ਬਾਈ ਗਵਾਂਢੀ ਆ ਪਰ ਆਪਣਾ ਫਰਜ਼ ਨਿਭਾਉਣ ਆਇਆ।
ਕਹਿੰਦੀ, ਹੱਥਾਂ ਜਾਣ ਹੁੰਦਾ।
ਕਿਹੜੇ ਪਿੰਡੋਂ ਆਏ ਆ ਬਾਈ?
ਗੋਗੋਂ ਪਿੰਡ ਤੋਂ ਜੀ, ਗੋਗੋਂ ਮਤਾਪੁਰ ਗੜ੍ਹਸ਼ੰਕਰ ਦੇ ਕੋਲ ਹੈ ਜੀ।
ਹੈਂ? ਗੋਗੋ, ਗੋਗੋ ਪਿੰਡ ਤੋਂ ਆਏ ਨੇ ਗੜ੍ਹ ਸ਼ੰਕਰ ਕੋਲੋਂ।
ਹਾਂਜੀ।
ਕਰਿਓ ਅਰਦਾਸ ਭੈਣ ਵਾਸਤੇ।